ਵਾਸੜ 06 ਨੰਬਰ ਗੱਡੀ ਆ ਹਾਂਜੀ ਇਹ ਕਿੰਨੇ ਸਮੇਂ ਤੋਂ ਤੁਸੀਂ ਗੱਡੀਆਂ ਭਾਵੇਂ ਹੈ ਜੀ ਦੂਸਰਾ ਚੱਕਰ ਅੱਜ ਗੱਡੀ ਲਈ 3 ਮਹੀਨੇ ਨਹੀਂ ਕੋ 300 ਰੁਪਏ ਤੈਨੂੰ ਦਿੰਦੇ ਸੀ ਆ ਜੀ 90000 ਰੁਪਏ ਕਰਾ ਦਿੱਤੇ ਜੀ 90000 ਰੁਪਏ ਹਾਂਜੀ ਇਹ ਕਿੰਨੇ ਪਸ਼ੂ ਲੈ ਕੇ ਆਜੇ ਜੀ ਇਹ ਅੱਜ 11 ਬਰ ਰਗੇ ਜੀ ਪਿਛਲੇ ਚੱਕਰ 10 ਬਰ ਰਗੇ ਤੇ ਕਿੰਨੀ ਕਿੰਨੀ ਜਿਹੜੇ ਜਿਹੜੇ ਪਸ਼ੂ ਹੈਗੇ ਇਹਦੇ ਚ ਗਾਵਾਂ ਵੀ ਹੈਗੀਆਂ ਇਹਦੇ ਚ ਅੱਜ ਗਾਂਵਾਂ ਵੀ ਆ ਜੀ ਬੱਚੇ ਵੀ ਆ ਸੈਂ ਤਿੰਨਾਂ ਗਾਵਾਂ ਕਿੰਨੇ ਬੱਚੇ ਨੇ ਤਿੰਨ ਬੱਚੇ ਆ ਜੀ 11 ਗਾਏ ਆ

ਇਹ ਉਧਰ ਉਧਰ ਦੇ ਗਾਉਂ ਦੇ ਮਾਲ ਗਿਤੀਆ ਆਪਣਾ ਕੋਈ ਪੁਲਸਰੀ ਅਧਿਕਾਰੀ ਵੀ ਰਲੇਵੇ ਤੁਹਾਡੇ ਨਾਲ ਇਹ ਵੀ ਪਤਾ ਹੈ ਜੀ ਹਮ ਦੁਬਾੜੀ ਵਾਲੇ ਜੀ ਹਾਂਜੀ ਤੇ ਤੁਸੀਂ ਹੁਣ ਅੱਜ ਤੁਸੀਂ ਇੱਥੇ ਰੁਕਿਆ ਪਿੰਡਾਂ ਨੇ ਰੁਕਿਆਗਾ ਤੁਸੀਂ ਆਪਦੀ ਗਲਤੀ ਮੰਨਦੇ ਹੋ ਗਲਤੀ ਮੰਨ ਲਈ ਜਮ ਨਹੀਂ ਹਾਂਜੀ ਛੋਟੇ ਨਾਲ ਕਿੰਨੇ ਬੰਦੇ ਹੈਗੇ ਨਾਲ ਹਮ ਤਾਂ ਅਭੀ ਦੁਆ ਜੀ ਹੋਰ ਵੀ ਗਾੜੀਆਂ ਸਨ ਜਿ ਡਿਕਤਾਰ ਸਿੰਘ ਤਾਰਾ ਬਹੁਤ ਗਾੜੀ ਵਰਤਦਾ ਹੈ ਪੰਜਾਬ ਨੰਬਰ ਦੀ ਚਲਦੀ ਹੈ ਹਾਂਜੀ ਪਹਿਲੇ ਕਿੰਨੀਆਂ ਗੱਡੀਆਂ ਭਰਾ ਚੁੱਕੇ ਇੱਥੇ ਜੇ ਆਮਨੇ ਦੂਸਰਾ ਚੱਕਰ ਮਾਰ ਲਿਆ ਜੀ ਕਿਉਂਕਿ ਆਮਨੇ ਤਿੰਨ ਮਹੀਨੇ ਵਾੜੀ ਲਈ ਕਿਲੀ ਹੋਈ ਮੋٹے ਪਸ਼ੂਆਂ ਦਾ ਕੀ ਕਰਨਾ ਸੀ ਲੈ ਜਾ ਕੇ ਫਿਰ ਕੱਟਣੇ ਦੇ ਜੀ ਸਲਮਾਨ ਦੇ ਪਾਸ ਛੋਟ ਕੇ ਆਣੇ ਦੇ ਮੰਡੀ ਮੇ ਤੁਹਾਡਾ ਨਾਮ ਕੀ ਹੈ ਪਿੰਡ ਕਿਹੜਾ ਕਿਹੜਾ ਹੈ ਮੇਰਾ ਨਾਮ rau lai ਜਿਲ੍ਹਾ ਕਰਨਾਲਾ village ਟਿਕਰੀਆ ਮੇਰਾ ਨਾਮ ਨਾਜ਼ਮ ਸਿੰਘ ਨਾਜ਼ੀ ਹੈ ਜੀ ਕੀ ਕਹਿਣਾ ਚਾਹਣਾ ਮੈਂ ਕਹਿਣਾ ਚਾਹਣਾ ਸਰ ਮੇਰਾ ਚੁੰਗਾ ਰੋਡ ਤੇ ਘਰ ਹੈ ਜੀ ਮੇਰੇ ਘਰ ਦੇ ਕੋਲੇ ਹੀ ਅਮਰ ਸਿੰਘ ਜਗਤਾਰ ਸਿੰਘ ਸਾਣਾਉ ਉਹ ਗਊ ਦੀ ਤਕਸੀ ਕਰਦੇ ਸੀ ਨਾਲ ਉਹਨਾਂ ਦੇ ਮਤਲਬ ਮੁਸਲਮ ਹੈਗੇ ਬੰਦੇ ਤਿੰਨ ਚਾਰ ਰਾਤ ਮੈਂ ਆਪਣਾ ਬਾਹਣ ਬਾੜ ਵਹਿਆ ਸੀਗਾ ਜੀ ਉਹ گاਵਾ ਫੜੀ ਲਈ ਆ ਰਹੇ ਸੀਗੇ ਤੇ ਜਦੋਂ ਉਹ ਮੇਰੇ ਕਾ ਟਰੈਕਟਰ ਦੀਆਂ ਲਾਈਟਾਂ ਵੱਜੀਆਂ ਤੋਂ ਗਾਂਆਂ ਛੱਡ ਕੇ ਭੱਜ ਗਏ ਮੇਰੇ ਘਰ ਵੱੜ ਗਏ ਗਾਂਆਂ ਮੇਰੇ ਘਰ ਦੇ ਵਿੱਚ ਵੱੜ ਗੀਆਂ ਮੈਂ ਕਿਹਾ ਉਹ ਮੇਰੇ ਕੋਲ ਸੀਸੀਟੀਵੀ ਵੀ ਹੈਗਾ ਉਸ ਤੋਂ ਬਾਅਦ ਇਹ 5 ਮਹੀਨਿਆਂ ਤੋਂ ਪਿਛਲੇ ਤੋਂ ਕੰਮ ਚੱਲਦਾ ਜੀ ਠੀਕ ਹੈ ਨਾ ਪਰ ਗੱਡੀ ਐ ਫਿਕਸ ਟਾਈਮ ਤੇ ਨਹੀਂ ਭੜਦੇ ਕਿਤੇ ਕਿਸ ਟਾਈਮ ਕਿਤੇ ਕਿਸ ਟਾਈਮ ਅੱਜ ਅਜਿਹੀ ਜੀ ਗੱਡੀ ਐ ਰੋਕੀ ਆ ਨਾਲ ਮੇਰੇ ਭਾਈ ਗੁਰਪ੍ਰੀਤ ਸੀਗਾ ਜੀ ਇਹ ਗੱਡੀ ਦੇ ਵਿੱਚ ਮੰਨ ਕੇ ਚਲੋ ਕੱਟਣ ਵਾਲਾ ਮਾਲ ਆ ਜੀ ਜਿਹੜਾ ਉਹ ਡਰਾਈਵਰ ਸੀ ਗੱਡੀ ਦਾ ਉਹ ਵੀ ਇਹ ਗੱਲ ਆਪਦੇ ਮੂੰਹ ਨਾ ਮੰਨਿਆ ਵੀ ਮੇਰੀ ਜਿਹੜਾ ਹੈਗਾ ਮਾਲ ਗੱਡੀ ਦੇ ਵਿੱਚ ਭਰਿਆ ਵਾ ਉਹ ਮਾਲ ਕੱਟਣ ਲਈ ਜਾ ਰਿਹਾ ਠੀਕ ਹੈ ਨਾ ਜੀ ਤੇ ਦੂਜੀ ਗੱਲ ਆ ਕੋਈ ਮੰਨ ਲਈ ਜਾਨਵਰ ਹੈ ਦੁੱਧ ਵਾਲਾ ਨਹੀਂ ਕੋਈ ਪ੍ਰੈਗਨੈਂਟ ਨਹੀਂ ਹੈਗਾ ਠੀਕ ਹੈ ਨਾ ਜੀ ਤੇ ਜਿਹੜਾ ਫੇਕ ਡਾਕੂਮੈਂਟਸ ਤਿਆਰ ਕੀਤੇ ਜੀ ਇਹਨਾਂ ਦੇ ਵੀ ਮੱਲੋ ਰਸਤੇ ਲਈ ਵੀ ਜਿਹੜੇ ਡਾਕੂਮੈਂਟਸ ਦਿਖਾਏ ਗਏ ਹਨ ਵੀ ਗਾਇਆਂ ਇੱਕ ਗਿਆ ਇਹ ਲਿਜਾ ਨਹੀਂ ਜੀ ਪਤਾ ਰਹਾ ਕਿੱਧਰ ਰੇ ਮੱਲੋ ਅਕੋਰਡਿੰਗ ਉਹਦੇ ਕਹਿੰਦੇ ਅਕੋਰਡਿੰਗ ਵੀ ਮਾਰ ਐਕਟਰ ਚੱਲੀ ਗਾਂ ਦੁੱਧ ਵਾਲੀ ਗਾਇਆਂ ਜਿਹੜੀ ਸਾਨੂੰ ਗੱਲ ਕਹੀ ਉਹਨੇ ਪਰ ਗਾਂ ਜਦੋਂ ਅਸੀਂ ਡਾਲਾ ਖਲਾ ਕੇ ਚੈੱਕ ਕੀਤੀ ਮਾਲ ਉਹਦੇ ਵਿੱਚ ਸਾਰਾ ਕਟੂ ਹੈ ਜੀ ਤਕਰੀਬਨ 11 ਤੱਕ ਵੱਡੇ ਨਰ ਗਾ ਜੀ ਗਾਵਾਂ ਤਿੰਨ ਕੁ ਛੋਟੇ ਬੱਚੇ ਹੋ ਜੀ ਪਰ ਸੁਪਰ ਪ੍ਰਸ਼ਾਸਨ ਤੋਂ ਤਾਂ ਇਹ ਮੰਗ ਕਰਦਾ ਜੀ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਵੀ ਪਾਪ ਕਰਦੇ ਆ ਪਾਪ ਤਾਂ ਪਾਪ ਹੀ ਆ ਦੀ ਗਾਉਦਾ ਮੈਂ ਨਾ ਸਰ ਹਰਜੀਤ ਸਿੰਘ ਸਿਆਣਾ ਜੀ ਮੈਂ ਵੀ ਵੀ ਸਰ ਸੁਪਰਡੋ ਸਿਆਣਾ ਪ੍ਰਧਾਨ ਆ ਜੀ ਕੀ ਕਹਿਣਾ ਚਾਹੋ ਅੱਜ ਮੈਂ ਕਈ ਦਿਨ ਤੋਂ ਸਾਡੇ ਜੋ ਮੁੰਡੇ ਖੜੇ ਨਾਲ ਦੇ ਇਹਨਾਂ ਨੇ ਮੇਰੇ ਨੂੰ ਦੱਸਿਆ ਸੀਗਾ ਕਿ ਇਸੇ ਗਾਵੀਆਂ ਦੀ ਸਪੈਲ ਹੋ ਰਹੀ ਆ ਅਸੀਂ ਕਈ ਵਾਰੀ ਇਹ ਨਾਕਬੰਦੀ ਕੀਤੀ ਫੜਨੀ ਕੋਸ਼ਿਸ਼ ਕੀਤੀ ਪਰ ਨਾਕਾਮ ਹੋ ਜਾਂਦੀ ਸੀ ਕਿਉਂਕਿ ਮੈਨੂੰ ਲੱਗਦਾ ਇਹ ਬਿਲਕੁਲ ਪ੍ਰਸ਼ਾਸਨ ਦਾ ਵੀ ਸਹਿ ਸੀ ਕਿਉਂਕਿ ਪਿਛਲੀਆਂ ਗਾਈਆਂ ਫੜੀਆਂ ਗਈਆਂ ਉਦੋਂ ਗਾਈਆਂ ਨੂੰ ਤੋੜਿਆ ਗਿਆ ਅੱਜ ਇਹਨਾਂ ਦਾ ਮੈਨੂੰ ਫੋਨ ਆਇਆ ਮੁੰਡਿਆਂ ਦਾ ਕਿ ਇਹ ਬਹੁਤ ਢੇਰ ਆਦੂ ਮੁੰਡੇ ਆ ਕਹਿੰਉਂ ਅਕਸ਼ਾ ਕਾ ਸੇਵਾ ਕਰਦੇ ਨੇ ਇਹਨਾਂ ਨੇ ਮੌਕੇ ਦੀ ਸੀ ਗਾਂਾਂ ਦਾ ਟਰੱਕ ਭਰੇ ਫਰੇ ਆ ਉਹਨਾਂ ਦੇ ਡਰਾਈਵਰ ਨੇ ਮੰਨੇ ਆ ਕਿ ਇਹ ਗਾਈਆਂ ਜੋ ਖੜੀਆਂ ਨੇ ਸੀ ਇਥੋਂ ਕੋਈ ਬੰਦਾ ਜਗਤਾ ਸਿੰਘ ਤਾਰੀ ਆ ਉਹ ਤੋਂ ਮੁੱਲ ਲਈ ਆ ਉਸ ਵਗਲੇ ਦਾ ਕੰਮ ਕਰਦੇ ਆ ਕਿ ਕੱਟਣੇ ਵਾਸਤੇ ਮੀਟ ਦੇ ਵਾਸਤੇ ਮਹਾਰਾਸ਼ਟਰ ਜੀ ਮੰਡੀ ਚ ਲੈ ਕੇ ਜਾਣੀਆਂ ਸੀਗੀਆਂ ਉਹ ਡਰਾਈਵਰ ਨੇ ਪੂਰੀ ਸਾਡੇ ਸਾਹਮਣੇ ਸਟੇਟਮੈਂਟ ਦਿੱਤੀ ਆ ਕਿ ਮੈਂ ਪ੍ਰਸ਼ਾਸਨ ਤੋਂ ਪੁਲਸ ਤੋਂ ਇਹ ਮੰਗਰਦਾ ਕਿ ਜੋਤਾਰਾ ਸਬਸਡ ਕਰਕੇ ਇਹ ਦੂਰੇ ਗਏਗਾ ਸਾਰਨ ਫੜਕੇ ਨੂੰ ਬਹੁਤ ਕਾਰਬਿਕਤੀ ਜਾਵੇ ਜੇਕਰ ਕਾਰਬੀ ਟਲ ਕੀਤੀ ਗਈ ਤਾਂ ਅਸੀਂ ਬਿਲਕੁਲ ਪੂਰਾ ਗਊ ਰਕਸ਼ਾ ਪੰਜਾਬ ਨਾਲ ਮਿਲ ਕੇ ਸੰਘਰਸ਼ ਕਰਾਂਗੇ ਅਧਿਆਪਾ ਪੂਰਾ ਅਸੀਂ ਗਾਈਆਂ ਦੇ ਰੱਖਣ ਲਈ ਪੂਰਾ ਵੱਧਣ ਵੱਧਾ ਜਿਹੜੇ ਅੰਦਰ ਪਸ਼ੂ ਹੈਗੇ ਆ ਕਿੰਨੇ ਹੈਗੇ ਪਸ਼ੂ ਤੇ ਗਾਈਆਂ ਕਿੰਨੀਆਂ ਤੇ ਇਹ ਸਾਰੀਆਂ ਹੀ ਗਾਈਆਂ ਗਊ ਬਾਂਸੀ ਆ 11 10 ਪਸ਼ੂ ਰੇ ਆ ਤੇ ਸਾਰੇ ਇਹ ਗਾਈਆਂ ਹੀ ਨੇ ਗਊ ਬਾਂਸੀ ਆ ਜਿਦੋਂ ਕਿ ਸਰਕਾਰ ਕੰਨੀਓ ਬਿਲਕੁਲ ਪਵੰਦੀ ਲੈ ਗਈ ਆ ਵੀ ਰਾਤ ਨੂੰ ਵੇਲੇ ਵੇਲੇ ਗਊ ਬੰਗਸਰੀ ਫੜਨੀ ਬਾਕੀ ਇਹਨਾਂ ਨੇ ਇਸ ਡਾਕੂਮੈਂਟ ਵੇਖਿਆ ਉਹ ਬੋਕਸ ਬਣਾਏ ਹੋਏ ਨੇ ਕੋਈ ਸ਼ਹਿਰ ਦਾ ਨਾਮ ਨਹੀਂ ਕੋਈ ਡਾਕਟਰ ਦਾ ਨਾਮ ਨਹੀਂ ਇਹ ਬੋਕਸ ਡਾਕੂਮੈਂਟ ਲਾ ਕੇ ਦੇ ਲੈ ਕੇ ਗਾਣਾ ਉਦੇ ਸੀਗੇ ਇਹਨਾਂ ਦੇ ਵੀ 42 ਦਾ ਪਾਚਾ ਦਾ ਜੋੜ ਗਏ ਜਿਹਨੇ ਡਾਕੂਮੈਂਟ ਤਿਆਰ ਕੀਤੇ ਆ ਉਹ ਸਾਡੇ ਕਸੜੀ ਚਾ ਕਾਗਜ਼ ਮੇਰੇ ਤੇ ਬਿਲਕੁਲ ਡਰਾਈਵਰ ਨੇ ਆਪੜਾ ਅਡਮਿਟ ਕੀਤਾ ਸਟੇਟਮੈਂਟ ਦੇ ਕੇ ਸਾਡੇ ਸਾਹਮਣੇ ਵੀ ਗਾਇਆਂ ਕਟੜ ਮਾਲ ਕਹਿੰਦੇ ਅਸੀਂ ਇਹ ਕਦੇ ਵੀ ਗਊ ਰੱਖਸਾ ਦੀ ਸਮਤੀ ਨੂੰ ਕਿ ਕਦੇ ਸਹਿਣ ਨਹੀਂ ਕਰੂਗੀ ਕਿ ਗਊ ਵਾਸ ਨੂੰ ਕੱਟਿਆ ਜਾਵੇ ਉਹਨਾਂ ਦਾ ਮੀਟ ਵੇਚਿਆ ਜਾਵੇ ਅਸੀਂ ਮਨ ਇਨਸਾਨ ਆ ਅਸੀਂ ਬਿਲਕੁਲ ਇਹਦੀ ਰੱਖਿਆ ਲਈ ਤਿਆਰ ਆ ਅਸੀਂ ਕੋਈ ਕਿਸੇ ਨਾਲ ਕਾਰ ਵੀ ਕਰਨ ਦਿਓ ਪਰ ਇਹ ਨਾ ਹਟਾ ਕੇ ਇਹ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ ਬਾਪ ਚਲਾ ਗਿਆ ਕੀ ਕਹਿਣਾ ਚਾਹੀਦਾ ਕਿਸੇ ਵਾਰ ਮੈਂ ਜੋ ਪੁਲਿਸ ਪ੍ਰਸ਼ਾਸਨ ਦੇ ਕੁਝ ਐਸਐਸ ਵੀਗਰ ਆਏ ਸੀ ਮੈਂ ਉਹਨਾਂ ਨੂੰ ਆਨਸਰ ਜੀ ਕਿਹਾ ਵੀ ਸਖਤ ਕਾਰ ਵੀ ਕਰੋ ਪਰ ਉਹਨਾਂ ਨੇ ਮਾਹੌਲ ਵੇਖ ਕੇ ਸਿਰ ਕਿਕਾਰ ਕਰਕੇ ਚਲੇ ਗਏ ਪਰੰਤੂ ਮੈਂ ਹੁਣੇ ਐਸਐਚਓ ਨਾਲ ਅਫਸਰ ਨੂੰ ਫੋਨ ਤੇ ਗੱਲ ਕੀਤੀ ਆ ਉਹ ਕਹਿੰਦੇ ਸੀ ਜਲਦੀ ਆ ਰਹੇ ਆ ਮੈਂ ਵੇਟ ਕਰ ਰਿਹਾ ਜੇਕਰ ਨਾ ਆਉਣਗੇ ਤਾਂ ਮੈਂ ਉਹ ਦੂਹ ਹੈਰ ਅਫਸਰ ਨਾਲ ਗੱਲ ਕਰਕੇ ਮੌਕੇ ਤੇ ਕਾਰ ਵੀ ਕਰਾਉਂਗਾ ਗੁਰਪ੍ਰੀਤ ਸਿੰਘ ਨਾਂ ਪਰ ਯਾਰ ਕੀ ਕਹਿਣਾ ਚਾਣੇ ਜਿਹੜੇ ਇੱਕ ਤਾਂ ਬੜਿਆ ਰੰਗ ਦੇ ਨਾਲ ਗੱਡੀ ਖੜੀ ਆ ਪਿੱਛੇ ਬਲੇਰੋ ਕੈਂਪਰ ਇਹਨਾਂ ਨੇ ਅੱਗ ਬਾਲਣੀ ਚਾਹੀਦਾ ਕਹਿੰਦੇ ਆ ਅੱਗ ਬਈ ਇੱਧਰ ਵੀ ਲਾਗੇ ਇੱਧਰ ਲਾਗੇ ਫੁੱਲ ਭਜਾ ਕੇ ਲਿਆਉਂਦੇ ਹੌਲੀ ਨੂੰ ਤੋੜਦੇ ਪਹਿਲੀ ਗੱਲ ਤਾਂ ਇਹ ਹੈ ਰਾਤ ਨੂੰ ਸਾਡੇ 12:00 ਵਜੇ ਦੀ ਲੰਘਿਆ ਜਿਹੜੇ ਇੱਥੇ ਡਾਕਟਰ ਦੇ ਘਰ ਉਹਨਾਂ ਨੇ ਗਾਂਾਂ ਬੜਗਾਂ ਨੇ ਇਹਨੇ ਭਜਾਏ ਆਗੇ ਮੇਰਾ ਵੀ ਕੱਚੇ ਰਾਤ ਹੀ ਕਰ ਆਇਆ ਸਾਡੇ ਦੋ ਬਾਰ ਅਸੀਂ ਪਿੰਡ ਦੇ ਵਾਰਗੇ ਘੇਰੇ ਆ ਬਈ ਮੁੰਡਾ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਬਕਾਇਦਾ ਉਹ ਗੱਡੀ ਨੰਬਰ ਵੀ ਹੈਗਾ ਉਹ ਬੰਦੇ ਦੀ ਵੀਡੀਓ ਵੀ ਹੈਗੀ ਆ ਉਹ ਕਹਿੰਦਾ ਵੀ ਅਸੀਂ ਗੱਡੀਆਂ ਕਹਿੰਦਾ ਵੀ ਭਰਦੇ ਸੀ ਕਿਦਾਂ ਕਰਕੇ ਤੂੰ ਤੰਗ ਬਹੁਤ ਕਰਿਆ ਬਾਕੀ ਕੱਟਣਾ ਵਾਲਾ ਮਾਲਾ ਬਾਈ ਯਾਰ ਤੈਨੂੰ ਪਤਾ ਯਾਰ ਇਹਦਾ ਗਲਤੀ ਹੁੰਦਾ ਬਾਕੀ ਨੇ ਸਭ ਖਿਲਾਫ ਸਭ ਤੋਂ ਸਖਤ ਕਾਰਵਾਈ ਹੋਵੇ ਤੇ ਬਸ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਤਾਂ ਕਿ ਇਹ ਜੋ ਦੋ ਤਿੰਨ ਦਾ ਬਸੇ ਜੇ ਬਾਈ ਯਾਰ ਤੇ 7-8 ਗੰਗਾ ਹੈਗੀਆਂ 11-11 ਨਾਗ ਹੈ ਸਾਰੇ ਟੋਟਲ ਜਰਾਂ ਨਾਗ ਹੈ ਕਿ ਮਾਂ ਕਰਦੇ ਬਾਈ ਯਾਰ ਬਸ ਕਾਰਵਾਈ ਹੋਵੇ ਪ੍ਰਸ਼ਾਸਨ ਤੇ ਇਹਨਾਂ ਨੂੰ ਸਜ਼ਾ ਮਿਲੇ ਜਿਹੜੀ ਹੈਗੀ ਬਣਦੀ ਜਿਸ ਪਾਸੋਂ ਮੇਰਾ ਨਾਂ ਜੀ ਚੁੰਮਾ ਮੇਰਾ ਪਿੰਡ ਆ ਇਤੋਂ ਗੱਡੀਆਂ ਦੋ ਗੇੜੇ ਆਪ ਡਰਾਈਵਰ ਮੰਨ ਚੁੱਕਿਆ ਇਤੋਂ ਮੈਂ ਦੋ ਗੜੇ ਲੈ ਗਿਆ ਜੀ ਇਹ ਬਹੁਤ ਬੜਾ ਪਾਪ ਆ ਜੀ ਅੱਜ ਗੱਡੀ ਘੇੜ ਲਈ ਮਾਜੀ ਸਿੰਘ ਨੇ ਉਹਨਾਂ ਨੇ ਘੇੜ ਕੇ ਗੱਡੀ ਸਾਨੂੰ ਸੱਧਿਆ ਅਸੀਂ ਇਹ ਵੀ ਮੰਗ ਕਰਦਾ ਜੀ ਇਹਦਾ ਸਖਤ ਤੋਂ ਸਖਤ ਉਹਨਾਂ ਦੇ ਸਜ਼ਾ ਹੋਵੇ ਪਾਪ ਉਹਨਾਂ ਨਹੀਂ ਚਾਹੀਦਾ ਠੀਕ ਹੈ ਜੀ ਇਹ ਦੋ ਬੜੀਆਂ ਆਪ ਖੁਦ ਓਰੀਜਨਲ ਡਰਾਈਵਰ ਆ ਉਹ ਮੰਨ ਚੁੱਕਿਆ ਹੈਗਾ ਉਹ ਕਹਿੰਦਾ ਕਾਟੂ ਮਾਲ ਦੇ ਵਿੱਚ ਜਾ ਰਹੀਆਂ ਤੇ ਇਹ ਗਾਈਆਂ ਨੂੰ ਦੇਖ ਵੀ ਸਕਦੇ ਹੋ ਜੀ ਇਹਦੇ ਵਿੱਚ ਕੋਈ ਗਾਈ ਮੀਤ ਵੱਡ ਵਾਲੀ ਨਹੀਂ ਹੈ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮਾਰਦਾ ਵੀ ਨਾ ਕਟਕਿਆ ਜਣਾ ਪਾਪ ਨਾ ਹੋਵੇ ਧੰਨਵਾਦ ਜੀ ਚਾਹੁੰਦਾ ਇਹ ਕਹਿੰਦਾ ਜੀ ਵੀ ਤੁਸੀਂ ਇਹਦੇ ਸਬਕ ਕਾਰਵਾਈ ਕਰੋ ਨਹੀਂ ਕਰਦੇ ਤਾਂ ਤਾਂ ਆਪੇ ਪ੍ਰਮਾਤਮਾ ਦੇਖ ਲੂਗਾ ਜੀ ਠੀਕ ਹੈ ਜੀ ਮਹਾਰਾਜ ਕੋਈ ਸਾਡੀ ਮੰਗ ਵੀ ਮੈਂ ਕੁਝ ਨਹੀਂ ਕਰਨਾ ਚਾਹੁੰਦਾ ਮੈਨੂੰ ਪਤਾ ਹੀ ਕੱਖ ਨਹੀਂ ਮੈਂ ਤਾਂ ਹੁਣ ਆਣ ਕੇ ਖੜਿਆ ਹਾਂ ਜੇ ਪਹਿਲਾਂ ਮੈਨੂੰ ਵੀ ਪਤਾ ਲੱਗਦਾ ਨਾ ਕੀ ਮੈਟਰ ਕੀ ਹੈ ਫੇਰੀ ਫੇਰੀ ਮੈਂ ਦੱਸੂਗਾ ਪਹਿਲਾਂ ਮੈਂ ਮੈਟਰ ਵੀਰ ਜੀ ਸੁਣਨਵਾ ਵੀ ਮੈਟਰ ਕੀ ਹੈ ਕਿਵੇਂ ਮੈਟਰ ਕੀ ਹੈ ਫਿਰ ਤੁਸੀਂ ਦੱਸ ਦਿਓ ਫਿਰ ਉਸ ਤੋਂ ਬਾਅਦ ਆਪਾਂ ਨੂੰ ਵੀ ਦੇ ਦਾਂਗੇ